ਇੱਕ ਪਾਸੇ ਅਫਗਾਨਿਸਤਾਨ ਦੇ ਐਕਟਿੰਗ ਫੋਰਨ ਮਿਨਿਸਟਰ ਆਮਿਰ ਖਾਨ ਮੁੱਤਾਕੀ ਭਾਰਤ ਆਉਂਦੇ ਨੇ, ਦਿੱਲੀ ਲੈਂਡ ਕਰਦੇ ਨੇ ਤੇ ਦੂਸਰੇ ਪਾਸੇ ਅਫਗਾਨਿਸਤਾਨ ਦੇ ਕਾਬੁਲ ਦੇ ਵਿੱਚ ਏਅਰ ਸਟ੍ਰਾਈਕ ਕਰ ਦਿੱਤੀ ਗਈ ਹੈ। ਪਾਕਿਸਤਾਨ ਦੇ ਵੱਲੋਂ ਇਹ ਏਅਰ ਸਟ੍ਰਾਈਕ ਕੀਤੀ ਗਈ ਹੈ। ਅਫਗਾਨਿਸਤਾਨ ਦੇ ਕਾਬੁਲ ਦੇ ਵਿੱਚ ਦੇਰ ਸ਼ਾਮ ਇਸ ਏਅਰ ਸਟ੍ਰਾਈਕ ਨੂੰ ਕੀਤਾ ਗਿਆ ਔਰ ਇਸ ਮੁਤਾਲਕ ਖਬਰਾਂ ਸੁਰਖੀਆਂ ਵਧਦੀਆਂ ਜਾ ਰਹੀਆਂ। ਸਵਾਲ ਇਹ ਖੜ੍ਹ ਰਿਹਾ ਹੈ ਕਿ ਕੀ ਅਫਗਾਨਿਸਤਾਨ ਦੇ ਵਿਦੇਸ਼ ਮੰਤਰੀ ਦਾ ਭਾਰਤ ਆਉਣਾ ਪਾਕਿਸਤਾਨ ਨੂੰ ਪਸੰਦ ਨਹੀਂ ਆਇਆ? ਕੀ ਪਾਕਿਸਤਾਨ ਨੇ ਤੈਸ਼ ਵਿੱਚ ਆ ਕੇ ਅਫਗਾਨਿਸਤਾਨ ਉੱਤੇ ਏਅਰ ਸਟ੍ਰਾਈਕ ਕਰ ਦਿੱਤੀ ਹੈ? ਜਿੱਥੇ ਫਿਲਹਾਲ ਆਪਰੇਸ਼ਨ ਸਿੰਦੂਰ ਤੋਂ ਬਾਅਦ ਗਹਿਮਾ ਗਹਿਮੀ ਤੇਜ਼ ਹੈ ਔਰ ਦੋਵੇਂ ਮੁਲਕਾਂ ਦੇ ਵਿਚਾਲੇ, ਯਾਨੀ ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਸਿਆਸੀ ਤੇ ਰਾਜਸੀ ਖਿੱਚੋਤਾਣ ਵੱਧਦੀ ਜਾ ਰਹੀ ਹੈ। ਇਸੇ ਦਰਮਿਆਨ ਅਫਗਾਨਿਸਤਾਨ ਦੇ ਉੱਤੇ ਇੱਕ ਏਅਰ ਸਟ੍ਰਾਈਕ ਕੀਤੀ ਗਈ ਹੈ। ਅਫਗਾਨਿਸਤਾਨ ਦੀ ਰਾਜਧਾਨੀ ਕਾਬੁਲ, ਉਸ ਉੱਤੇ ਏਅਰ ਸਟ੍ਰਾਈਕ ਕੀਤੀ ਗਈ ਹੈ ਔਰ ਇਸ ਏਅਰ ਸਟ੍ਰਾਈਕ ਦੇ ਕਈ ਚਸ਼ਮਦੀਦ ਨੇ ਜਿਨ੍ਹਾਂ ਨੇ ਇਸ ਮੁਤਾਲਕ ਜਾਣਕਾਰੀ ਵੀ ਸਾਂਝੀ ਕੀਤੀ। ਖਬਰਾਂ ਸੁਰਖੀਆਂ ਇਸ ਮੁਤਾਲਕ ਲੰਘੇ ਸ਼ਾਮ ਤੋਂ ਵੱਧਦੀਆਂ ਜਾ ਰਹੀਆਂ ਨੇ। ਜਾਣਕਾਰੀ ਮੁਤਾਬਕ ਇੱਕ ਜਾਂ ਇੱਕ ਤੋਂ ਜ਼ਿਆਦਾ ਬੰਬ ਧਮਾਕਿਆਂ ਦੀ ਆਵਾਜ਼ ਲੰਘੇ ਸ਼ਾਮ ਅਫਗਾਨਿਸਤਾਨ ਦੇ ਰਾਜਧਾਨੀ ਕਾਬੁਲ ਦੇ ਵਿੱਚ ਸੁਣਾਈ ਦਿੱਤੀ ਗਈ ਹੈ। ਪਾਕਿਸਤਾਨ ਦੇ ਵੱਲੋਂ ਕੀਤੀ ਗਈ ਏਅਰ ਸਟ੍ਰਾਈਕ ਦੀਆਂ ਰਿਪੋਰਟਸ ਉਸ ਵੇਲੇ ਸਾਹਮਣੇ ਆਈਆਂ ਜਦੋਂ ਅਫਗਾਨਿਸਤਾਨ ਦੇ acting foreign minister Amir Khan Muttaqi Bharat land ਕਰਦੇ ਹੈ ਗੱਲਬਾਤ ਵਾਸਤੇ। ਅਫਗਾਨਿਸਤਾਨ ਦੇ ਉੱਤੇ ਤਾਲਿਬਾਨ ਦੇ ਕਬਜ਼ੇ ਤੋਂ ਬਾਅਦ ਇਹ ਪਹਿਲੀ ਵਾਰ ਹੈ ਜਦੋਂ ਉੱਥੋਂ ਕੋਈ ਦੂਤ ਭਾਰਤ ਆਇਆ ਹੋਵੇ, ਕਾਬੁਲ ਤੋਂ ਦਿੱਲੀ ਤੱਕ ਰਿਸ਼ਤੇ ਬਣਾਏ ਗਏ ਹੋਣ। ਜ਼ਬੀਉੱਲਾ ਮੁਜਾਹਿਦ ਜੋ ਸਪੋਕਸਪਰਸਨ ਨੇ ਤਾਲਿਬਾਨ ਐਡਮਿਨਿਸਟ੍ਰੇਸ਼ਨ ਦੇ, ਉਹਨਾਂ ਦੇ ਵੱਲੋਂ ਵੀ ਇਸ ਬਾਰੇ ਜਾਣਕਾਰੀ ਦਿੱਤੀ ਗਈ। ਉਹ ਲਿਖਦੇ ਨੇ ਕਿ ਐਕਸਪਲੋਜਨਸ ਦੀਆਂ ਆਵਾਜ਼ਾਂ ਜਿਹੜੀਆਂ ਨੇ ਉਹ ਕਾਬੁਲ ਦੇ ਵਿੱਚ ਸੁਣਾਈ ਦਿੱਤੀਆਂ, ਹਾਲਾਂਕਿ ਕਿਸੇ ਨੂੰ ਵੀ ਕੋਈ ਨੁਕਸਾਨ ਨਹੀਂ ਹੋਇਆ ਅਤੇ ਸਭ ਕੁਝ ਠੀਕ ਹੈ। ਇਸ ਪੂਰੇ ਇਨਸੀਡੈਂਟ ਦੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਔਰ ਅਜੇ ਤੱਕ ਕਿਸੇ ਕਿਸਮ ਦਾ ਕੋਈ ਵੀ ਡੈਮੇਜ ਜਾਂ ਨੁਕਸਾਨ ਕਿਤੇ ਵੀ ਨਹੀਂ ਹੋਇਆ। ਹੁਣ ਜੇ ਮਿਲਦੀਆਂ ਰਿਪੋਰਟਸ ਦੇ ਮੁਤਾਲਕ ਇਹਨੂੰ ਸਮਝਿਆ ਜਾਵੇ, ਉਹਨਾਂ ਦੇ ਮੁਤਾਬਕ ਇਹਨੂੰ ਸਮਝਿਆ ਜਾਵੇ, ਤਾਂ ਇਹ ਇੱਕੋ ਹੀ ਚੀਜ਼ ਵੱਲ ਅੰਦਾਜ਼ਾ ਦਵਾ ਰਿਹਾ ਹੈ ਕਿ ਕੀ ਪਾਕਿਸਤਾਨ ਇਸ ਮਿਲਣੀ ਤੋਂ ਨਾ ਖੁਸ਼ ਹੈ? ਕੀ ਅਫਗਾਨਿਸਤਾਨ ਦਾ ਜੇ ਫੋਰਨ ਮਿਨਿਸਟਰ ਭਾਰਤ ਆ ਕੇ ਦਿੱਲੀ ਵਿੱਚ ਲੈਂਡ ਕਰਦਾ, ਇੱਥੇ ਭਾਰਤ ਦੇ ਨਾਲ ਆਪਣੇ ਰਾਜਸੀ ਰਿਸ਼ਤੇ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰਦਾ, ਤਾਂ ਕੀ ਇਸ ਦੇ ਨਾਲ ਪਾਕਿਸਤਾਨ ਨੂੰ ਚਿੜ ਮੱਚ ਰਹੀ ਹੈ? ਕੀ ਪਾਕਿਸਤਾਨ ਇਸ ਦੇ ਨਾਲ ਤੈਸ਼ ਦੇ ਵਿੱਚ ਹੈ? ਕੀ ਪਾਕਿਸਤਾਨ ਨੂੰ ਇਸ ਦੇ ਨਾਲ ਕੋਈ ਪ੍ਰੋਬਲਮ ਹੈ? ਔਰ ਜਿਸ ਤਰ੍ਹਾਂ ਦੇ ਹਾਲਾਤ ਇੱਥੇ ਨਜ਼ਰ ਆ ਰਹੇ ਆ, ਪਾਕਿਸਤਾਨ ਇੱਥੇ ਆਊਟ ਆਫ ਕੰਟਰੋਲ ਨਜ਼ਰ ਆ ਰਿਹਾ। ਪਾਕਿਸਤਾਨ ਇੱਥੇ ਆਊਟ ਆਫ ਕੰਟਰੋਲ ਪ੍ਰਤੀਤ ਹੋ ਰਿਹਾ। ਇੱਕ ਪਾਸੇ ਭਾਰਤ ਹੈ, ਉਸ ਦੇ ਨਾਲ ਪਾਕਿਸਤਾਨ ਦਾ ਜੋ ਵਿਵਾਦ ਹੈ ਉਹ ਇਸ ਹੱਦ ਤੱਕ ਪਹੁੰਚ ਚੁੱਕਿਆ ਹੈ ਕਿ ਦੋਵੇਂ ਪਾਸਿਓਂ ਖੁੱਲ੍ਹੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਦੋਵੇਂ ਪਾਸਿਓਂ ਇੱਥੋਂ ਤੱਕ ਕਿਹਾ ਜਾ ਰਿਹਾ ਹੈ ਕਿ ਭੂਗੋਲ ਦੇ ਵਿੱਚ ਰਹਿਣਾ ਹੈ ਕਿ ਨਹੀਂ ਰਹਿਣਾ ਪਾਕਿਸਤਾਨ ਨੂੰ, ਇਹ ਡਿਸਾਈਡ ਕਰਨਾ ਹੋਵੇਗਾ। ਤੇ ਉਧਰੋਂ ਵੀ ਆਪਣੀ ਫੌਜ ਨੂੰ ਤਿਆਰ ਬਰ ਤਿਆਰ ਰਹਿਣ ਦਾ ਸੰਦੇਸ਼ ਜਿਹੜਾ ਉਹ ਦਿੱਤਾ ਜਾ ਰਿਹਾ। ਤੇ ਦੂਸਰੇ ਪਾਸੇ ਏਅਰ ਸਟ੍ਰਾਈਕ ਕਾਬੁਲ ਦੇ ਉੱਤੇ ਕਰ ਦਿੱਤੀ ਗਈ ਹੈ, ਅਫਗਾਨਿਸਤਾਨ ਦੀ ਰਾਜਧਾਨੀ ਉੱਤੇ ਕਰ ਦਿੱਤੀ ਗਈ ਹੈ। ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਵਿਵਾਦ, ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸੰਗਰਾਮ ਇੱਥੇ ਮੱਚਦਾ ਨਜ਼ਰ ਆ ਰਿਹਾ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਜਿਵੇਂ ਕਿ ਤਾਲਿਬਾਨੀ ਮੰਤਰੀਆਂ ਦਾ ਕਹਿਣਾ ਹੈ ਕਿ ਅਜੇ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਅੰਡਰਵੇ ਹੈ ਔਰ ਕੀ ਕੁਝ ਵਾਪਰੇਗਾ ਉਹ ਸਮੇਂ ਤੇ ਗੱਲ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।